ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਕਾਫੀ ਘੋੜੀਆਂ ਸੇਲ ਦੇ ਲਈ ਲੈ ਕੇ ਆਏ ਹਾਂ। ਪਹਿਲੇ ਨੰਬਰ ਤੇ ਆਪਣੇ ਲਵੇ ਹੈਗੀ ਹੈ ਜੀ ਇਹ ਕਾਲੀ ਚੰਬੀ। ਇਹਦੀ 6 ਸਾਲ ਉਮਰ ਹੈ ਜੀ ਤੇ 59 ਇੰਚ ਦੀ ਹਾਈਟ ਹੈ। ਬਾਕੀ ਨੁਕਰੇ ਘੋੜੇ ਤੋਂ ਮਾਲਕ ਵੀਰ ਕਹਿੰਦੇ ਗੱਭਣ ਕਰਾਈ ਹੋਈ ਆ। ਜੇ ਖਾਲੀ ਰਹਿ ਗਈ ਤਾਂ ਦੁਬਾਰਾ ਘੋੜਾ ਛੁਡਾ ਕੇ ਦੇਣਗੇ ਮਾਲਕ ਵੀਰ। ਬਾਕੀ ਪਟਿਆਲਾ ਏਰੀਆ ਮਾਲਕ ਵੀਰਾਂ ਦਾ, ਰੇਟ ਬਿਲਕੁਲ ਜਾਇਜ਼ ਕਰਦੇ ਜੀ। ਫੋਨ ਤੇ ਰੇਟ ਦੀ ਗੱਲਬਾਤ ਕਰ ਸਕਦੇ ਹੋ। ਬਾਕੀ ਜੇ ਕਿਸੇ ਨੂੰ ਆਉਂਦੀ ਹੋਈ ਪਸੰਦ ਤਾਂ ਗੱਲਬਾਤ ਕਰ ਸਕਦੇ ਹੋ। ਦੋ ਪੈਰ ਚਿੱਟੇ ਆ ਘੋੜੀ ਦੇ ਤੇ ਮੱਥੇ ਪਟਾ, ਕਾਲੀ ਚੰਬੀ ਘੋੜੀ ਹੈ। ਬਾਕੀ ਸਵਾਰੀ ਸਵੂਰੀ ਦੀ ਪਾਸ ਹੈ, ਤੁਸੀਂ ਵੀਡੀਓ ਦੇ ਅੰਦਰ ਦੇਖ ਸਕਦੇ ਹੋ। ਕੰਨਾਂ ਕੁੰਨਾਂ ਦੀ ਸ਼ੌਕੀਨ ਹੈ। ਜੇ ਕਿਸੇ ਨੂੰ ਆਉਂਦੀ ਹੋਈ ਪਸੰਦ ਤਾਂ ਗੱਲਬਾਤ ਕਰ ਲਿਓ, ਮਾਲਕਾਂ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ। ਤੇ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਵੀ ਕਰ ਲਿਆ ਕਰੋ ਸਬਸਕ੍ਰਾਈਬ ਵੀ। ਆਪਾਂ ਤੁਹਾਡੇ ਲਈ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਬਾਕੀ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਘੋੜੀ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਮਾਰਵਾੜੀ ਘੋੜੀ, ਮੱਥੇ ਪਟਾ ਹੈ ਤੇ ਦੋ ਪੈਰ ਤਿੰਨ ਪੈਰ ਚਿੱਟੇ ਆ। ਬਾਕੀ ਕੰਨਾਂ ਕੁੰਨਾਂ ਦੀ ਤੁਸੀਂ ਦੇਖ ਸਕਦੇ ਹੋ, 59 ਇੰਚ ਦੀ ਹਾਈਟ ਹੈ। ਮੌਕੇ ਤੇ ਮਾਲਕ ਵੀਰ ਕਹਿੰਦੇ ਹੀਟ 'ਚ ਹੈ ਹੁਣ ਘੋੜੀ। ਤੇ 70,000 ਰੁਪਈਆ ਮਾਲਕ ਵੀਰ ਇਹਦਾ ਮੁੱਲ ਕਰਦੇ ਜੀ। ਤਰਨ ਤਾਰਨ ਏਰੀਆ, 6 ਸਾਲ ਇਹਦੀ ਉਮਰ ਹੈ, 58 ਇੰਚ ਇਹਦੀ ਹਾਈਟ ਹੈ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੋਈ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ, ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਜੀ। ਬਾਕੀ ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਥੋੜ੍ਹੀ ਲਿੱਸੀ ਜ਼ਰੂਰ ਹੈ ਤੇ 59 ਇੰਚ ਦੀ ਹਾਈਟ ਹੈ ਜੀ। ਮੌਕੇ ਤੇ ਖਾਲੀ, ਮੌਕੇ ਤੇ ਹੀਟ 'ਚ ਹੈ ਹੁਣ ਘੋੜੀ। 70,000 ਰੁਪਈਏ ਦਾ ਮਾਲਕ ਵੀਰ ਮੁੱਲ ਕਰਦੇ ਆ। ਬਾਕੀ ਘੋੜੀ ਤੁਸੀਂ ਚੈੱਕ ਕਰ ਸਕਦੇ ਹੋ, ਮੱਥੇ ਪਟਾ ਤੇ ਤਿੰਨ ਪੈਰ ਚਿੱਟੇ ਆ, ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਮਾਰਵਾੜੀ ਘੋੜੀ ਹੈ ਜੀ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੋਈ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਬਾਕੀ ਆਪਣੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਵੇਂ ਲੱਗੀ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਤੇਲੀਆ ਕਮੈਤ ਘੋੜੀ, ਮੱਥੇ ਫੁੱਲ ਹੈ ਤੇ ਤਿੰਨ ਪੈਰ ਚਿੱਟੇ ਆ, ਦੋ ਪਿਛਲੇ ਪੈਰ ਚਿੱਟੇ ਆ ਤੇ ਇੱਕ ਅਗਲਾ ਥੋੜ੍ਹਾ ਜਿਹਾ ਚਿੱਟਾ। ਬਾਕੀ ਇਹਦੀ ਉਮਰ ਮਾਲਕ ਵੀਰਾਂ ਨੇ 5 ਤੋਂ 6 ਸਾਲ ਦੱਸੀ ਹੈ ਤੇ 61 ਪਲੱਸ ਇਹਦੀ ਹਾਈਟ ਦੱਸੀ ਹੈ ਮਾਲਕ ਵੀਰਾਂ ਨੇ। ਬਾਕੀ ਮਾਲਕ ਵੀਰ ਕਹਿੰਦੇ ਬੱਚਾ ਲਾ ਕੇ ਆਈ ਹੈ ਘੋੜੀ, ਲਿੱਸੀ ਜ਼ਰੂਰ। ਬਾਕੀ ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੋਈ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਘੋੜੀ ਸ਼ੌਕੀਨ ਹੈ, 61 ਪਲੱਸ ਇਹਦੀ ਹਾਈਟ ਹੈ, 5 ਤੋਂ 6 ਸਾਲ ਉਮਰ ਹੈ। 95,000 ਰੁਪਈਆ ਮਾਲਕ ਵੀਰ ਇਹਦਾ ਮੁੱਲ ਕਰਦੇ ਆ। ਖਰੀਦਣ ਲਈ ਮਾਲਕਾਂ ਨਾਲ ਕਰ ਲਿਓ, ਮਾਲਕਾਂ ਦਾ ਨੰਬਰ ਲਾ ਦਾਂਗੇ ਆਪਾਂ ਸਕਰੀਨ 'ਤੇ। ਬਾਕੀ ਤੁਹਾਨੂੰ ਲੰਬੀ ਹੈ, ਹਾਈਟ ਵੀ ਚੰਗੀ ਹੈ ਤੇ ਚੰਗੇ ਕੱਦ ਕਾਠ ਵਾਲੀ ਘੋੜੀ ਹੈ। ਆਉਣ ਵਾਲੇ ਟਾਈਮ 'ਚ ਚੰਗੇ ਬੱਚੇ ਪੈਦਾ ਕਰਨ ਵਾਲੀ ਘੋੜੀ ਹੈ। ਮੌਕੇ 'ਤੇ ਖਾਲੀ ਹੈ ਹੁਣ। ਬਾਕੀ ਤੁਸੀਂ ਘੋੜੀ ਚੈੱਕ ਕਰ ਸਕਦੇ ਹੋ। ਤੇ ਅੱਗੇ ਆਪਣੇ ਲਵੇ ਹੈਗੀ ਜੀ ਇਹ ਬਸੇਰੀ, ਇਹ ਚੰਬੀ ਬਸੇਰੀ ਹੈ ਜੀ।
ਤੇ 30 ਮਹੀਨੇ ਦੀ ਉਮਰ ਹੈ ਤੇ 59 ਪਲੱਸ ਇਹਦੀ ਹਾਈਟ ਹੈ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 85,000 ਰੁਪਈਆ। ਇਹ ਰਾਜਸਥਾਨ 'ਚ ਖੜ੍ਹੀ ਹੈ। ਕੰਨਾਂ ਕੁੰਨਾਂ ਦੀ ਸ਼ੌਕੀਨ ਆ, ਬੋਡੀ ਬਣਤਰ ਮਜ਼ਬੂਤ ਹੈ, ਨੁਕਰੇ ਬੱਚੇ ਪੈਦਾ ਕਰਨ ਵਾਲੀ ਵਛੇਰੀ ਹੈ। ਬਾਕੀ ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਤੁਸੀਂ ਦੇਖ ਸਕਦੇ ਹੋ। ਬਾਕੀ ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੋਈ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ, ਮਾਲਕ ਦਾ ਨੰਬਰ ਲਾ ਦਾਂਗੇ ਆਪਾਂ ਸਕਰੀਨ 'ਤੇ। ਸੰਭ ਸੰਭ ਬੜਾ ਮਜ਼ਬੂਤ ਹੈ, ਧੌਣ ਧੂਣ ਲੰਬੀ ਹੈ, ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਚੰਗੇ ਬੱਚੇ ਪੈਦਾ ਕਰਨ ਵਾਲੀ ਘੋੜੀ ਹੈ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੋਈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ ਜੀ, ਮਾਲਕਾਂ ਦਾ ਨੰਬਰ ਲਾ ਦਿੰਦੇ ਹਾਂ ਸਕਰੀਨ 'ਤੇ। ਬਾਕੀ ਆਪਣੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਵੇਂ ਦੀ ਲੱਗੀ। ਆਪਣੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਵੀ ਕਰ ਦਿਆ ਕਰੋ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ 'ਤੇ ਆਪਣਾ ਨੰਬਰ ਚੱਲੀ ਜਾਂਦਾ, ਆਪਣੇ ਨਾਲ ਸੰਪਰਕ ਕਰ ਲਿਆ ਕਰੋ। ਅੱਗੇ ਆਪਣੇ ਲਵੇ ਹੈਗੀ ਜੀ ਇਹ ਘੋੜੀ, ਦੀ ਉਮਰ ਮਾਲਕ ਵੀਰਾਂ ਨੇ ਆਪਾਂ ਨੂੰ ਦੱਸੀ ਹੈ ਜੀ 7 ਸਾਲ ਤੇ 59 ਪਲੱਸ ਇਹਦੀ ਹਾਈਟ ਦੱਸੀ ਹੈ। ਇਹ ਵੀ ਰਾਜਸਥਾਨ 'ਚ ਖੜ੍ਹੀ ਹੈ, ਥੋੜ੍ਹੀ ਲਿੱਸੀ ਹੈ, ਤੁਸੀਂ ਦੇਖ ਸਕਦੇ ਹੋ। ਬਾਕੀ ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 1,30,000 ਰੁਪਇਆ। ਕੰਨਾਂ ਕੁੰਨਾਂ ਦੀ ਸ਼ੌਕੀਨ ਹੈ। ਬਾਕੀ ਜੇ ਕਿਸੇ ਨੂੰ ਇਹ ਪਸੰਦ ਆਉਂਦੀ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ, ਮਾਲਕਾਂ ਨੰਬਰ ਸਕਰੀਨ 'ਤੇ ਲਾ ਦਾਂਗੇ। ਬਾਕੀ ਆਪਣੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।